ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਰਾਸਤ ਸਿੱਖੀਜ਼ਮ ਟਰੱਸਟ ਦੇ ਚੈਨਲ ਰਾਹੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਵੱਡੇ ਘੱਲੂਘਾਰੇ ਦੇ, ਜਿਹੜਾ ਮਿਊਜ਼ੀਅਮ ਬਣਿਆ ਹੋਇਆ ਹੈ, ਜਿਹੜਾ ਪੰਜਾਬ ਸਰਕਾਰ ਨੇ ਅਕਾਲੀ ਗੌਰਮੈਂਟ ਦੇ ਦੋ ਹਜ਼ਾਰ ਗਿਆਰਾਂ ਚ ਬਣਾਇਆ ਸੀ। ਅੱਜ ਉਸ ਥਾਂ ਤੇ ਖੜ੍ਹੇ ਹਾਂ ਔਰ ਜੋ ਕਿ ਸਿੰਬੋਲਿਕ ਹੈ ਵੱਡੇ ਘੱਲੂਘਾਰੇ ਦਾ। ਸਾਧ ਸੰਗਤ ਜੀ, ਸਿੱਖ ਕੌਮ ਨੇ ਤਿੰਨ ਵ- ਤਿੰਨ ਘੱਲੂਘਾਰੇ ਝੇਲੇ ਨੇ। ਪਹਿਲਾ ਘੱਲੂਘਾਰਾ ਜਦੋਂ ਹੋਇਆ ਤੇ ਅਸੀਂ ਨਵਾਬੀਆਂ 'ਚ ਆਏ। ਜਦੋਂ ਦੂਜਾ ਘੱਲੂਘਾਰਾ ਆਇਆ ਸਤਾਰਾਂ ਸੌ ਇਕਾਹਠ 'ਚ, ਜਿਸ ਸਥਾਨ 'ਤੇ ਅਸੀਂ ਖੜ੍ਹੇ ਹਾਂ, ਇਕਾਹਠ ਬਾਹਠ 'ਚ, ਉਸ ਤੋਂ ਬਾਅਦ ਫਿਰ ਅਸੀਂ ਬੱਤੀ ਸਾਲਾਂ ਦੇ ਵਿੱਚ ਪੰਜਾਬ ਦੇ ਰਾਜੇ ਬਣ ਗਏ। ਇਹ ਜਿਹੜੇ ਅਠਾਰ੍ਹਵੀਂ ਸਦੀ ਦੇ ਸਿੱਖ ਸੀ, ਮੈਂ ਉਹਨਾਂ ਸਿੱਖਾਂ ਦੇ ਉਹਨਾਂ ਨੂੰ ਅੱਜ ਇੱਥੇ ਖੜ੍ਹੇ ਹੋ ਕੇ ਨਤਮਸਤਕ ਕਰਦਾ। ਉਹ ਜਿਹੜੇ ਉਸ ਸਮੇਂ ਦੇ ਜਿਹੜੇ ਸਾਡੇ ਜਰਨੈਲ ਸਿੰਘ, ਜਿਹੜੇ ਜਿਨ੍ਹਾਂ ਮੈਂ ਅੱਜ ਸੁੱਖਾ ਸਿੰਘ ਮਾੜੀ ਕੰਬੋਕੀ ਨੂੰ ਯਾਦ ਕਰਦਾ ਹੋਇਆ ਹਾਂ, ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦਾ, ਜਿਨ੍ਹਾਂ ਨੇ ਉਸ ਉਸ ਸਮੇਂ ਮੌਕੇ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਸਿੱਖ ਮਿਸਲਾਂ ਬਣਾਈਆਂ, ਉਸ ਤੋਂ ਬਾਅਦ ਫਿਰ ਤਰਨਾ ਦਲ ਤੇ ਬੁੱਢਾ ਦਲ, ਜਦੋਂ ਸਿੱਖ ਕੌਮ ਨੇ ਜਿਹੜੇ ਇਹ ਡਿਸੀਜਨ ਲਏ ਔਰ ਉਸ ਤੋਂ ਬਾਅਦ ਜਿਹੜੀਆਂ ਮਿਸਲਾਂ ਹੈ, ਉਹਨਾਂ ਮਿਸਲਾਂ ਨੇ ਪੰਜਾਬ ਨੂੰ ਛੋਟੇ ਛੋਟੇ ਜਗ੍ਹਾ 'ਤੇ ਕਬਜ਼ੇ ਕਰਕੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ। ਤੇ ਉਸ ਬੱਤੀ ਸਾਲਾਂ ਇਸ ਘੱਲੂਘਾਰੇ ਤੋਂ ਕਰੀਬ ਅਠੱਤੀ ਅਠੱਤੀ ਸਾਲ ਬਾਅਦ ਹੀ ਅਸੀਂ ਦੇਖਦੇ ਹਾਂ ਕਿ ਜਿਹੜਾ ਅ- ਅਸੀਂ ਇੱਕ ਵੱਡਾ, ਬਹੁਤ ਵੱਡਾ, ਅ, ਜਿਹੜਾ ਕਿ ਉੱਨੀਵੀਂ ਸਦੀ ਦਾ ਸਿੱਖ ਅੰਪਾਇਰ ਜਿਹੜਾ ਖੜ੍ਹਾ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਔਰ ਕ- ਜੋ ਵੀ ਇਹ ਹੋਇਆ ਹੈ, ਉਹ ਜੋ ਅਠਾਰ੍ਹਵੀਂ ਸਦੀ ਦੇ ਸਿੱਖ ਸੀ, ਉਹਨਾਂ ਦੀਆਂ ਕੁਰਬਾਨੀਆਂ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਅ, ਚੜ੍ਹਤ ਸਿੰਘ ਸ਼ੁਕਰਚੱਕੀਆ, ਹੋਰ ਜਿਹੜੇ ਵੱਡੇ ਵੱਡੇ ਜਰਨੈਲ ਸਨ, ਮੈਂ ਜਿਨ੍ਹਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਇਸ ਇਸ ਸਥਾਨ ਦੇ ਉੱਤੇ ਲੜਾਈ ਲੜੀ, ਆਪਣੀ ਕੌਮ ਨੂੰ ਬਚਾਇਆ, ਜੋ ਕਿ ਸਤਾਰਾਂ ਸੌ ਇਕਾਹਠ ਦੇ ਵਿੱਚ ਜਦੋਂ ਇੱਕ ਲੱਖ ਦੇ ਕਰੀਬ ਅ, ਸਿੱਖ ਸੀ, ਉਹਦੇ ਵਿੱਚੋਂ ਪੈਂਤੀ ਹਜ਼ਾਰ ਅਬਦਾਲੀ ਮਾਰ ਕੇ ਲੈ ਗਿਆ। ਤੇ ਸਾਧ ਸੰਗਤ ਜੀ, ਉਹਨਾਂ ਪੈਂਹਠ ਹਜ਼ਾਰ ਸਿੱਖਾਂ ਨੇ, ਜਿਨ੍ਹਾਂ ਚੋਂ ਮਿਲਵਰਤਨੀਏ ਸਿੱਖ ਵੀ ਸੀ ਔਰ ਨਾ ਮਿਲਵਰਤਨੀਏ ਸਿੱਖ ਸੀ, ਉਹ ਨਾ ਮਿਲਵਰਤਨੀਏ ਸਿੱਖਾਂ ਨੇ ਇੰਨਾ ਵੱਡਾ ਐਮਪਾਇਰ ਖੜ੍ਹਾ ਕੀਤਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਠੱਤੀ ਸਾਲਾਂ ਦੇ ਵਿੱਚ ਉਹਨਾਂ ਨੇ ਅੰਪਾਇਰ ਖੜ੍ਹਾ ਕੀਤਾ। ਉਸ ਤੋਂ ਬਾਅਦ ਅਸੀਂ ਆਈਏ ਤੀਜਾ ਘੱਲੂਘਾਰਾ। ਤੀਜਾ ਘੱਲੂਘਾਰਾ, ਮੇਰੀ ਉਮਰ ਦੇ ਜਿੰਨੇ ਵੀ ਵੀਰ ਨੇ, ਉਹਨਾਂ ਸਭ ਨੇ ਆਪ- ਤੀਜੇ ਘੱਲੂਘਾਰੇ ਦਾ ਸੰਤਾਪ ਆਪਣੇ ਪਿੰਡੇ 'ਤੇ ਹੰਢਾਇਆ। ਔਰ ਮੈਂ ਇੱਕ ਗੱਲ ਕਹਾਂਗਾ ਕਿ ਅਸੀਂ ਲੋਕ ਗੱਲ ਗੱਲ ਕਰਦੇ ਹਾਂ, ਪਰ ਮੈਂ ਇੱਕ ਚੜ੍ਹਦੀ ਕਲਾ ਦੀ ਗੱਲ ਕਰਨਾ ਕਰਨ ਜਾ ਰਿਹਾ ਅੱਜ ਕਿ ਤੀਜਾ ਘੱਲੂਘਾਰਾ ਹੋਇਆ, ਸਿੱਖ ਪਹਿਲੇ ਖਾਲੀ ਭਾਰਤ 'ਚ ਵਸਦੇ ਸੀ। ਤੀਜਾ ਘੱਲੂਘਾਰੇ ਨੇ ਸਿੱਖਾਂ ਨੂੰ ਇੰਟਰਨੈਸ਼ਨਲੀ ਇੱਕ ਬਹੁਤ ਵੱਡਾ ਫੇਮ ਦਿੱਤਾ ਔਰ ਸਿੱਖ ਇੰਟਰਨੈਸ਼ਨਲੀ ਆਪਣੇ ਭਾਰਤ ਤੋਂ ਨਿਕਲ ਕੇ ਬਾਹਰ ਵਿਦੇਸ਼ਾਂ 'ਚ ਗਏ ਔਰ ਵਿਦੇਸ਼ਾਂ 'ਚ ਉਹਨਾਂ ਨੇ ਜਿਹੜੇ ਸਾਡੇ ਸਿੱਖ ਸੀ, ਉਹਨਾਂ ਨੇ ਨਾਮਨਾ ਖੱਟਿਆ, ਉਹਨਾਂ ਸਰਕਾਰਾਂ 'ਚ ਮੰਤਰੀ ਬਣੇ, ਅੱਛੇ ਅੱਛੇ ਅਹੁਦਿਆਂ 'ਤੇ ਗਏ। ਔਰ ਦੇਖੋ, ਆਪਣੇ ਕਿਰਦਾਰ ਦੇ ਨਾਲ ਹੀ ਤੁਸੀਂ ਆਪਣਾ ਰਾਜ ਕਾਇਮ ਕਰ ਸਕਦੇ ਹੋ ਤੇ ਜਿਹੜਾ ਕਿਰਦਾਰ ਹੈ, ਉਹ ਹਮੇਸ਼ਾ ਹੀ ਪਾਤਸ਼ਾਹੀ ਦਾਅਵੇ ਦਾ ਮਜ਼ਬੂਤ ਦਾਅਵੇਦਾਰ ਹੁੰਦਾ ਹੈ। ਤੇ ਮੈਂ ਅੱਜ ਇਸ ਸਥਾਨ 'ਤੇ ਖੜ੍ਹੇ ਹੋ ਕੇ ਕੌਮ, ਸਾਰੀ ਕੌਮ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਸੋਹਣੀ ਸਿੱਖਿਆ ਦਿਓ, ਜਿੱਦਾਂ ਕਿ ਜਿਹੜੇ ਸਿੱਖ ਨਾਮ ਨਾ ਖੱਟਣ ਤੇ ਹਰ ਵਰਲਡ ਦੇ ਵਿੱਚ ਹਰ ਜਗ੍ਹਾ ਆਪਣੇ ਪਾਤਸ਼ਾਹੀ ਦਾਅਵੇ ਨੂੰ ਮਜ਼ਬੂਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।